ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਸਾਹਿਬਾ ਪ੍ਰੀਤ ਮੰਗਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਦਾਤਾ ਪ੍ਰੀਤ ਮੰਗਦੇ। ਸੇਵਾ ਸਿਮਰਨ ਸਭ ਤੋਂ ਮਹਾਨ ਹੈ, ਤਰ ਜਾਂਦਾ ਕਰਦਾ ਜੋ ਇਨਸਾਨ ਹੈ। ਸੇਵਾ ਸਿਮਰਨ ਸਭ ਤੋਂ ਮਹਾਨ ਹੈ, ਤਰ ਜਾਂਦਾ ਕਰਦਾ ਜੋ ਇਨਸਾਨ ਹੈ। ਰਿੱਧੀਆਂ ਤੇ ਸਿੱਧੀਆਂ ਮਗਰ ਆਉਂਦੀਆਂ, ਤੇਰੇ ਰੰਗ ਵਿੱਚ ਜਿਹੜੇ ਜਿਹੜੇ ਰੰਗ ਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਸਾਹਿਬਾ ਪ੍ਰੀਤ ਮੰਗਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਦਾਤਾ ਪ੍ਰੀਤ ਮੰਗਦੇ। ਤੇਰੇ ਦਰੋਂ ਆ ਕੇ ਹਰ ਖੈਰ ਮਿਲਦੀ, ਹੁੰਦੀ ਹੈ ਮੁਰਾਦ ਪੂਰੀ ਹਰ ਦਿਲ ਦੀ। ਤੇਰੇ ਦਰੋਂ ਆ ਕੇ ਹਰ ਖੈਰ ਮਿਲਦੀ, ਹੁੰਦੀ ਹੈ ਮੁਰਾਦ ਪੂਰੀ ਹਰ ਦਿਲ ਦੀ। ਕੋੜਿਆਂ ਦੇ ਕੋੜ ਕਰੇ ਦੂਰ ਦਾਤਿਆ, ਇੱਥੇ ਠੱਗ ਵੇਖੇ ਮੈਂ ਸੱਜਣ ਬਣਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਸਾਹਿਬਾ ਪ੍ਰੀਤ ਮੰਗਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਦਾਤਾ ਪ੍ਰੀਤ ਮੰਗਦੇ।
ਆ Pahuwindiਆਂ ਨੇ ਜਸ ਤੇਰਾ ਗਾਇਆ ਹੈ, Pahuwindiਆਂ ਨੇ ਜਸ ਤੇਰਾ ਗਾਇਆ ਹੈ, ਸੀਸ ਤੇਰੇ ਦਰ ਆਣ ਕੇ ਝੁਕਾਇਆ ਹੈ। Pahuwindiਆਂ ਨੇ ਜਸ ਤੇਰਾ ਗਾਇਆ ਹੈ, ਸੀਸ ਤੇਰੇ ਦਰ ਆਣ ਕੇ ਝੁਕਾਇਆ ਹੈ। Pahuwindiਆਂ ਨੇ ਜਸ ਤੇਰਾ ਗਾਇਆ ਹੈ, ਸੀਸ ਤੇਰੇ ਦਰ ਆਣ ਕੇ ਝੁਕਾਇਆ ਹੈ। ਗੁਰੂ ਸਾਹਿਬ ਕਿਰਪਾ ਬਣਾਈ ਰੱਖਿਓ, ਸ਼ਾਂਤ ਪ੍ਰਭ ਹਰ ਵੇਲੇ ਹੋ ਮੰਗਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਸਾਹਿਬਾ ਪ੍ਰੀਤ ਮੰਗਦੇ। ਰਾਜ ਭਾਗ ਸਾਨੂੰ ਨਹੀਂ ਕੋਈ ਚਾਹੀਦਾ, ਤੇਰੇ ਚਰਨਾਂ ਦੀ ਦਾਤਾ ਪ੍ਰੀਤ ਮੰਗਦੇ। ਤੇਰੇ ਚਰਨਾਂ ਦੀ ਦਾਤਾ ਪ੍ਰੀਤ ਮੰਗਦੇ, ਤੇਰੇ ਚਰਨਾਂ ਦੀ ਦਾਤਾ ਪ੍ਰੀਤ ਮੰਗਦੇ। ਹੋ ਹੋ।